ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਿਹਤ ਬੀਮਾ ਕਾਰਡ ਦੀ ਰਜਿਸਟ੍ਰੇਸ਼ਨ ਦੀ ਸ਼ੁਰੂਆਤ ਕੀਤੀ ਗਈ। ਇਹ ਸ਼ੁਰੂਆਤ ਜ਼ਿਲ੍ਹਾ ਤਰਨਤਾਰਨ ਅਤੇ ਬਰਨਾਲਾ ਵਿੱਚ ਕੀਤੀ ਗਈ। ਇਸ ਕਾਰਡ ਦੇ ਅਧੀਨ ਹਰੇਕ ਪਰਿਵਾਰਕ ਮੈਂਬਰ 10 ਲੱਖ ਦਾ ਨਗਦ ਰਹਿਤ ਇਲਾਜ ਕਰਵਾ ਸਕੇਗਾ। ਉਹਨਾਂ ਕਿਹਾ ਕਿ ਹਰੇਕ ਜ਼ਿਲ੍ਹੇ ਵਿੱਚ 128 ਕੈਂਪ ਲਗਾਏ ਜਾਣਗੇ, ਜਿਸ ਵਿੱਚ ਬਿਨੈਕਾਰ ਆਪਣੇ ਨਾਲ ਆਧਾਰ ਕਾਰਡ, ਪਾਸਪੋਰਟ ਜਾਂ ਵੋਟਰ ਕਾਰਡ ਦੀ ਫੋਟੋਕਾਪੀ ਦੇ ਜ਼ਰੀਏ ਇਹ ਰਜਿਸਟ੍ਰੇਸ਼ਨ ਕਰਵਾ ਸਕੇਗਾ। ਆਓ ਵੇਖਦੇ ਹਾਂ On Sky TV ਤੇ ਇੱਕ ਖਾਸ ਰਿਪੋਰਟ।
ਹਰੇਕ ਪਰਿਵਾਰ ਨੂੰ ਅਸੀਂ 10 ਲੱਖ ਰੁਪਏ ਦਾ ਸਿਹਤ ਬੀਮਾ ਕਹਿ ਲਓ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ, ਯੂਨੀਵਰਸਲ ਸਿਹਤ ਬੀਮਾ ਵੀ, ਉਹ ਅਸੀਂ ਸ਼ੁਰੂ ਕਰਾਂਗੇ। ਤੇ ਇਹ ਯੋਜਨਾ ਜਿਹੜੀ ਹੈ, ਇਹ ਤੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ, ਇਹ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ, ਉੱਥੇ ਮੈਡੀਕਲ ਕੈਂਪ ਲੱਗਣਗੇ। ਲੋਕੀ ਜਿਹੜੇ ਨੇ 128 ਥਾਵਾਂ ਤੇ ਤਰਨਤਾਰਨ 'ਚ ਤੇ ਲਗਭਗ ਇੰਨੀਆਂ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ, 2-3 ਦਿਨ ਦੇ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ। ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ, ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਤੋਂ, ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ, ਤਾਂ ਕਿ ਹਰੇਕ ਬੰਦਾ ਜਿਹੜਾ ਹੈ ਉਹਦੇ ਤੱਕ ਇਹ ਰਜਿਸਟ੍ਰੇਸ਼ਨ ਕਰਾਉਣ ਵਾਸਤੇ, ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ, ਕੋਈ ਬਹੁਤ ਸਰਲ ਪ੍ਰਕਿਰਿਆ, ਕੋਈ ਔਖਾ ਪ੍ਰੋਸੈਸ ਨਹੀਂ ਹੈਗਾ। ਆਧਾਰ ਕਾਰਡ, ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ, ਤਾਂ ਕਿ ਹੋਰ ਕਿਸੇ ਡਾਕੂਮੈਂਟ ਦੀ ਲੋੜ ਨਹੀਂ ਪੈਣੀ। ਤੇ 10 ਤੋਂ 12 ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜੂਗੀ। ਤੇ ਫੀਡਬੈਕ ਮਿਲਣ ਤੋਂ ਬਾਅਦ ਇਸ ਪ੍ਰਕਿਰਿਆ 'ਚ ਸੁਧਾਰ ਵੀ ਕਰਾਂਗੇ, ਜੇ ਕੋਈ ਕਿਸੇ ਦਾ ਕੋਈ ਸੁਜੈਸ਼ਨ ਆਇਆ। ਫਿਰ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰ ਦਾਂਗੇ। ਤੇ ਸਾਰੇ ਇਹ ਰਜਿਸਟ੍ਰੇਸ਼ਨ ਜਿਹੜੀ ਹੈ, ਇਹ ਕੰਪਲੀਟ ਹੋਣ ਤੋਂ ਬਾਅਦ ਸਕੀਮ ਸ਼ੁਰੂ ਹੋ ਜੂਗੀ।
ਮੁੱਖ ਮੰਤਰੀ ਸਿਹਤ ਕਾਰਡ ਦੇ ਅਧੀਨ ਰਜਿਸਟ੍ਰੇਸ਼ਨ ਤੋਂ ਬਾਅਦ ਹਰੇਕ ਨਾਗਰਿਕ ਜਿਹੜਾ ਹੈ, ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ। ਸਰਕਾਰੀ ਕਰਮਚਾਰੀ, ਆਂਗਨਵਾੜੀ, ਆਸ਼ਾ ਵਰਕਰਾਂ ਵੀ ਇਸ ਸਕੀਮ ਦੇ ਵਿੱਚ ਸ਼ਾਮਲ ਹੋਣਗੇ, ਉਹਨਾਂ ਦੇ ਪਰਿਵਾਰ ਵੀ। ਤੇ ਮੈਂਬਰਾਂ ਦੀ ਗਿਣਤੀ ਦੀ ਕੋਈ ਸੀਮਾ ਨਹੀਂ ਹੈਗੀ। ਜੇ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਹੁੰਦੀ ਹੈ, ਤਾਂ ਜਿਹੜੇ ਪਰਿਵਾਰ ਦਾ ਮੈਂਬਰ ਹੈ ਉਹਦਾ ਇਲਾਜ ਜਿਹੜਾ 10 ਲੱਖ ਦੇ ਸਕੀਮ ਦੇ ਅੰਡਰ ਆ ਜਾਊ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।